ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕਿਵੇਂ ਹੋ ਸਾਰੇ? ਉਮੀਦ ਕਰਦੀ ਹਾਂ ਸਾਰੇ ਠੀਕ ਠਾਕ ਹੋਣਗੇ। ਅੱਜ ਮੈਂ ਤੁਹਾਡੇ ਲਈ ਇੱਕ ਨਵੀਂ ਵੀਡੀਓ ਲੈ ਕੇ ਆਈ ਹਾਂ, ਇੱਕ ਪ੍ਰੋਡਕਟ ਦਾ ਰਿਵਿਊ ਲੈ ਕੇ ਆਈ ਹਾਂ, ਕਿਉਂਕਿ ਮੈਨੂੰ ਇਹ ਪ੍ਰੋਡਕਟ ਯੂਜ਼ ਕਰਦੇ ਹੋਏ ਕਾਫੀ ਟਾਈਮ ਹੋ ਗਿਆ ਹੈ ਨਾ। ਜਿਵੇਂ ਕਿ ਤੁਸੀਂ ਥੰਬਨੇਲ 'ਚ ਦੇਖ ਹੀ ਲਿੱਤਾ ਹੈ ਵੀ ਕਿਹੜਾ ਮੈਂ ਪ੍ਰੋਡਕਟ ਲੈ ਕੇ ਆਈ ਹਾਂ। ਹਾਂਜੀ, ਤੇ ਅੱਜ ਟਾਈਮ ਨੂੰ ਵੇਸਟ ਨਹੀਂ ਕਰਦੇ, ਸਿੱਧਾ ਵੀਡੀਓ ਸਟਾਰਟ ਕਰਦੇ ਹਾਂ। ਪਰ ਜੇ ਤੁਹਾਨੂੰ ਵੀਡੀਓ ਵਧੀਆ ਲੱਗੇ ਤਾਂ ਵੀਡੀਓ ਲਾਈਕ ਕਰਿਓ, ਸ਼ੇਅਰ ਕਰਿਓ ਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਵੀ ਕਰਿਓ। ਤੇ ਆਹ ਦੇਖੋ ਜੀ, ਅੱਜ ਮੈਂ ਲੈ ਕੇ ਆਈ ਹਾਂ ਇੰਡਸ ਵੈਲੀ ਦਾ ਬ੍ਰਾਈਟਨਿੰਗ ਡੀਪਿਗਮੈਂਟੇਸ਼ਨ ਜੈਲ ਬਾਰੇ ਰਿਵਿਊ ਲੈ ਕੇ ਆਈ ਹਾਂ। ਇਹ ਜੀ ਹੋਨੈਸਟ ਰਿਵਿਊ ਹੈ। ਮੈਨੂੰ ਇਹਨੂੰ ਯੂਜ਼ ਕਰਦੇ ਕਾਫੀ ਟਾਈਮ ਹੋ ਗਿਆ ਹੈ ਤੇ ਮੈਂ ਇਹਦੀਆਂ ਦੋ ਡੱਬੀਆਂ ਜੋ ਸੀਗੀਆਂ ਉਹ ਖਤਮ ਕਰ ਚੁੱਕੀ ਹਾਂ। ਮੈਂ ਤੁਹਾਨੂੰ ਖੋਲ ਕੇ ਵੀ ਦਿਖਾ ਦਿੰਨੀ ਹਾਂ, ਦੇਖੋ। ਤੇ ਇਹਦਾ ਐਵੇਂ ਕਾਰਡਬੋਰਡ ਉਹਦੇ 'ਚ ਆਉਂਦੀ ਹੈ, ਇਹ ਡੱਬੇ 'ਚ ਆਉਂਦੀ ਹੈ, ਠੀਕ ਹੈ। ਤੇ ਇਹਦਾ ਜਿਹੜਾ ਪ੍ਰਾਈਸ ਹੈ, ਮੈਂ ਉਹਦੇ ਬਾਰੇ ਤੁਹਾਨੂੰ ਥੋੜ੍ਹਾ ਜਿਹਾ ਦੱਸ ਦਿੰਦੀ ਹਾਂ। ਇਹਦਾ ਪ੍ਰਾਈਸ 350 ਹੈ, ਪਰ ਜੇ ਤੁਸੀਂ ਇਹਨੂੰ ਔਨਲਾਈਨ, ਮੈਂ ਇਹ ਐਮਾਜ਼ੋਨ ਤੋਂ ਮੰਗਵਾਈ ਸੀ, ਮੈਨੂੰ 250, 249 ਦੇ ਆਸ-ਪਾਸ ਮਿਲੀ ਸੀਗੀ, ਠੀਕ ਹੈ। ਤੇ ਇਹ ਕਲੇਮ ਕਰਦਾ ਹੈ ਕਿ ਇਹ ਤੁਹਾਡੀ ਜਿਹੜੀ ਡੀਪਿਗਮੈਂਟੇਸ਼ਨ, ਜਿਵੇਂ ਛਾਈਆਂ ਵਗੈਰਾ ਹੋ ਗਈਆਂ, ਐਕਨੇ ਦੇ ਨਿਸ਼ਾਨ ਵਗੈਰਾ ਹੋ ਗਏ, ਹੈ ਨਾ, ਉਹਨੂੰ ਸਾਰਿਆਂ ਨੂੰ ਕਲੀਅਰ ਕਰਦਾ ਹੈ। ਤੇ ਮੈਂ ਤੁਹਾਨੂੰ ਦੱਸੂੰਗੀ ਵੀ ਇਹਨੇ ਮੈਨੂੰ ਕਿੰਨਾ ਕੁ ਬੈਨੀਫਿਟ ਦਿੱਤਾ ਹੈ ਜਾਂ ਨਹੀਂ ਦਿੱਤਾ, ਠੀਕ ਹੈ ਜੀ। ਤੇ ਇਹ 'ਚ ਜਿਹੜੇ ਮੇਨ ਇੰਗਰੀਡੀਐਂਟ ਨੇ ਉਹ ਹੈਗਾ ਏ ਕਾਓ ਯੋਗਰਟ, ਮਸ਼ੋਬਰਾ, ਵਾਈਲਡ ਹਨੀ, ਠੀਕ ਹੈ। ਤੇ ਇਹਨੂੰ ਮੈਂ ਖੋਲ ਕੇ ਦਿਖਾ ਦਿੰਦੀ ਹਾਂ ਤੁਹਾਨੂੰ। ਆਹ ਦੇਖੋ ਜੀ, ਇਹਦੀ ਡੱਬੀ ਤੇ ਵੀ ਸਾਰਾ ਕੁਝ ਮੈਂਸ਼ਨ ਕੀਤਾ ਹੋਇਆ, ਇੰਗਰੀਡੀਐਂਟ ਵੀ ਲਿਖੇ ਹੋਏ ਨੇ ਤੇ ਐਵੇਂ ਦੀ ਇਹ ਆਂਦੀ ਹੈ ਡੱਬੀ। ਆ ਮੈਂ ਸਾਰੀ ਡੱਬੀ ਖਤਮ ਕਰਤੀ, ਤੁਸੀਂ ਦੇਖ ਸਕਦੇ ਹੋ। ਇੱਕ ਡੱਬੀ ਮੈਂ ਸਾਰੀ ਖਤਮ ਕਰ ਦਿੱਤੀ ਹੈ ਇਹਦੀ ਤੇ ਮੈਂ ਤੁਹਾਨੂੰ ਹੁਣ ਦੂਸਰੀ ਡੱਬੀ ਦਿਖਾ ਦਿੰਨੀ ਆ। ਆ ਪਹਿਲੀ ਵਾਲੀ ਡੱਬੀ ਸੀਗੀ, ਹੁਣ ਮੈਂ ਤੁਹਾਨੂੰ ਦੂਜੀ ਖੋਲ ਕੇ ਦਿਖਾਨੀ ਆ। ਆ ਦੇਖੋ, ਆ ਦੇਖੋ ਜੀ, ਇਹਦੇ 'ਚ ਥੋੜੀ ਜਿਹੀ ਹੈਗੀ ਹੈ ਜੈਲ, ਮੈਂ ਤੁਹਾਨੂੰ ਦਿਖਾ ਦਿੰਦੀ ਹਾਂ। ਇਹਦੀ ਜਿਹੜੀ ਕੰਸਿਸਟੈਂਸੀ ਹੈ ਬਿਲਕੁਲ ਸ਼ਹਿਦ ਵਰਗੀ ਹੈ, ਜਿਵੇਂ ਸ਼ਹਿਦ ਨਹੀਂ ਹੁੰਦਾ ਹੈਗਾ, ਸ਼ਹਿਦ ਵਰਗੀ ਹੈ, ਦੇਖੋ। ਤੇ ਤੁਹਾਨੂੰ ਮੈਂ ਆਪਣੇ ਫੇਸ ਤੇ ਅਪਲਾਈ ਕਰਕੇ ਦਿਖਾ ਦਿੰਦੀ ਹਾਂ। ਬਿਲਕੁਲ ਥੋੜੀ ਜਿਹੀ ਕੁਆਂਟੀਟੀ ਲੱਗਦੀ ਹੈ ਇਹਦੀ ਤੇ ਇਹ ਬਿਲਕੁਲ ਚਿਪ ਚਿਪ ਨਹੀਂ ਕਰਦੀ ਹੈਗੀ, ਛੇਤੀ ਐਬਜ਼ੋਰਬ ਹੋ ਜਾਂਦੀ ਹੈ। ਤੇ ਇਹਦੇ ਵਿੱਚ ਕੋਈ ਕੈਮੀਕਲ ਨਹੀਂ ਹੈਗੇ, ਹੈ ਨਾ, ਕੋਈ ਐਵੇਂ ਦੀ ਜੋ ਕੈਮੀਕਲ ਵਾਲੀ ਫਰੇਗਰੈਂਸ ਹੈ ਉਹ ਵੀ ਨਹੀਂ ਹੈਗੀ ਇਹਦੇ 'ਚ। ਇਹ ਬਹੁਤ ਹੀ ਵਧੀਆ ਪ੍ਰੋਡਕਟ ਲੱਗਿਆ ਮੈਨੂੰ ਹੁਣ ਤੱਕ ਮੈਂ ਜਿੰਨੇ ਵੀ ਪ੍ਰੋਡਕਟ ਯੂਜ਼ ਕੀਤੇ ਹੈ। ਤੇ ਇਹ ਸੇਫ ਹੈ, ਇਹ ਬਿਲਕੁਲ ਨੈਚੁਰਲ ਤਰੀਕੇ ਨਾਲ ਬਣਾਈ ਹੋਈ ਹੈ ਇਹ, ਠੀਕ ਹੈ। ਤੁਸੀਂ ਇਹਨੂੰ ਯੂਜ਼ ਕਰ ਸਕਦੇ ਹੋ। ਤੇ ਮੈਂ ਹੁਣ ਤੁਹਾਨੂੰ ਦੱਸਦੀ ਹਾਂ ਕਿ ਇਹਨੇ ਮੈਨੂੰ ਕਿੰਨਾ ਕੁ ਬੈਨੀਫਿਟ ਦਿੱਤਾ ਹੈ। ਤੇ ਤੁਸੀਂ ਦੇਖ ਸਕਦੇ ਹੋ ਮੇਰੇ ਫੇਸ ਤੇ ਇਹਨੂੰ ਲਗਾਉਣ ਨਾਲ ਇੱਕ ਗਲੋ ਜਿਹਾ ਆ ਗਿਆ ਹੈ, ਹਨਾ। ਮਤਲਬ ਇਹ ਸੇਫ ਹੈ ਤੁਹਾਡੇ ਲਈ। ਉਪਯੋਗ ਕਿਵੇਂ ਕਰਨਾ ਉਹ ਵੀ ਇਹਦੇ ਤੇ ਲਿਖਿਆ ਹੋਇਆ, ਕਿਵੇਂ ਤੁਸੀਂ ਯੂਜ਼ ਕਰਨੀ ਹੈ, ਠੀਕ ਹੈ। ਆਪਣੇ ਪਹਿਲਾਂ ਫੇਸ ਨੂੰ ਚੰਗੀ ਤਰ੍ਹਾਂ ਧੋ ਕੇ ਉਹ ਤੋਂ ਬਾਅਦ ਆਪਾਂ ਅਪਲਾਈ ਕਰਨਾ। ਐਜ਼ ਅ ਮੋਇਸਚਰਾਈਜ਼ਰ ਵੀ ਯੂਜ਼ ਕਰ ਸਕਦੇ ਆ ਤੇ ਆਪਾਂ ਇਹਨੂੰ ਨਾਈਟ 'ਚ ਵੀ ਯੂਜ਼ ਕਰ ਸਕਦੇ, ਸੌਣ ਤੋਂ ਪਹਿਲਾਂ ਆਪਣਾ ਫੇਸ ਵਾਸ਼ ਕਰਕੇ, ਠੀਕ ਹੈ।
ਇਹ ਡਰਮਾਟੋਲੋਜੀਕਲੀ ਟੈਸਟਡ ਵੀ ਹੈ, ਇਹਦੇ ਵਿੱਚ ਕੋਈ ਕੈਮੀਕਲ ਵਗੈਰਾ ਨਹੀਂ ਹੈਗਾ, ਪੈਰਾਬਿਨ ਸਲਫੇਟ ਫ੍ਰੀ ਹੈ ਇਹ। ਮਤਲਬ ਕਹਿਣ ਦਾ ਮਤਲਬ ਇਹ ਤੁਹਾਡੇ ਲਈ ਸੇਫ ਹੈ। ਇਸੇ ਕਰਕੇ ਮੈਂ ਇਹ ਦੋ ਡੱਬੀਆਂ ਯੂਜ਼ ਕਰ ਚੁੱਕੀ ਹਾਂ, ਇਹ ਵੀ ਤਕਰੀਬਨ ਖਤਮ ਹੋਣ ਵਾਲੀ ਹੈ। ਬਹੁਤ ਹੀ ਵਧੀਆ ਪ੍ਰੋਡਕਟ ਲੱਗਿਆ ਇਹ ਮੈਨੂੰ, ਤੇ ਮੈਂ ਹੁਣ ਇਹਦਾ ਤੁਹਾਨੂੰ ਦੱਸ ਦਿੰਦੀ ਹਾਂ ਕਿ ਮੈਨੂੰ ਕਿੰਨਾ ਕੁ ਬੈਨੀਫਿਟ ਮਿਲਿਆ ਜੀ। ਇਹ ਪ੍ਰੋਡਕਟ ਮੈਨੂੰ ਹੁਣ ਤੱਕ ਦੇ ਮੈਂ ਜਿੰਨੇ ਵੀ ਪ੍ਰੋਡਕਟ ਯੂਜ਼ ਕੀਤੇ ਨੇ, ਮੈਨੂੰ ਸਾਰਿਆਂ ਨਾਲੋਂ ਬੈਸਟ ਲੱਗਿਆ ਇਹ। ਇਹਦੇ ਤੇ ਲਿਖਿਆ, ਇਹ ਕਲੇਮ ਕੀਤਾ ਗਿਆ ਬ੍ਰਾਈਟਨਿੰਗ ਡੀ ਪਿਗਮੈਂਟੇਸ਼ਨ ਜੈਲ। ਜਿਹੜੀ ਪਿਗਮੈਂਟੇਸ਼ਨ ਹੁੰਦੀ ਹੈ ਤੁਹਾਡੇ ਫੇਸ ਤੇ, ਮੈਂ ਤੁਹਾਨੂੰ ਦਿਖਾ ਦਿੰਦੀ ਹਾਂ। ਇੱਥੇ ਦੇਖੋ, ਮੇਰੇ ਹਲਕੀ ਹਲਕੀ ਪਿਗਮੈਂਟੇਸ਼ਨ ਤੁਹਾਨੂੰ ਦਿਖ ਰਹੀ ਹੈ, ਲੇਕਿਨ ਮੇਰੇ ਇਹ ਪਿਗਮੈਂਟੇਸ਼ਨ ਬਹੁਤ ਜ਼ਿਆਦਾ ਸੀਗੀ। ਇਹ ਡੱਬੀਆਂ ਯੂਜ਼ ਕਰਨ ਤੋਂ ਬਾਅਦ, ਇਹ ਪ੍ਰੋਡਕਟ ਯੂਜ਼ ਕਰਨ ਤੋਂ ਬਾਅਦ ਇਹ ਬਹੁਤ ਹੀ ਲਾਈਟ ਹੋ ਗਏ। ਤੁਸੀਂ ਦੇਖ ਸਕਦੇ ਹੋ, ਹਲਕਾ ਹਲਕਾ ਦਿਖ ਰਿਹਾ ਉਰੇ, ਹਨਾ? ਇਧਰ ਤਾਂ ਤਕਰੀਬਨ ਮੈਨੂੰ ਖਤਮ ਹੀ ਲੱਗ ਰਿਹਾ, ਇਹਦੇ ਹਲਕਾ ਹਲਕਾ ਦਿਖ ਰਿਹਾ। ਤੇ ਇਹਨੇ ਜਿਹੜਾ ਇਹਦੇ ਤੇ ਕਲੇਮ ਕੀਤਾ ਹੋਇਆ ਕਿ ਡੀ ਪਿਗਮੈਂਟੇਸ਼ਨ ਜੈਲ ਹੈ, ਹਨਾ, ਲਾਈਟਨਿੰਗ ਗਲੋ ਸਕਿਨ ਦਿੰਦੀ ਹੈ ਤੁਹਾਨੂੰ, ਤਾਂ ਇਹ ਕਲੇਮ ਜੀ ਇਹ ਪੂਰਾ ਕਰਦਾ ਏ। ਮੈਨੂੰ ਬਹੁਤ ਹੀ ਵਧੀਆ ਲੱਗੀ ਹੈ ਇਹ। ਇਹ ਵਾਲਾ ਪ੍ਰੋਡਕਟ ਬਹੁਤ ਹੀ ਵਧੀਆ ਲੱਗਿਆ, ਅਫੋਰਡੇਬਲ ਵੀ ਹੈ, ਹਰ ਕੋਈ ਖਰੀਦ ਸਕਦਾ। 250 ਰੁਪਏ ਦੀ ਹੈਗੀ ਹੈ ਤੇ ਇਹਦੀ ਜਿਹੜੀ ਕੁਆਂਟੀਟੀ ਹੈ, ਤੁਹਾਨੂੰ 50 ml ਮਿਲ ਜਾਂਦੀ ਹੈ। ਇੱਕ ਵੱਡੀ 100 ml ਵਾਲੀ ਵੀ ਮਿਲਦੀ ਹੈ, ਉਹ ਤੁਹਾਨੂੰ 450 ਦੇ ਆਸ-ਪਾਸ ਮਿਲ ਜੂਗੀ, ਹੈ ਨਾ? ਉਹ ਵੀ ਮੰਗਵਾ ਸਕਦੇ ਹੋ, ਪਰ ਜੇ ਤੁਸੀਂ ਟਰਾਇਲ ਲੈਣਾ ਹੈ, ਯੂਜ਼ ਕਰਕੇ ਦੇਖਣਾ, ਤਾਂ ਆਹ ਵਾਲੀ ਬੈਸਟ ਹੈ ਜੀ 250 ਦੀ। ਮੈਨੂੰ ਬਹੁਤ ਅਫੋਰਡੇਬਲ ਲੱਗਦੀ ਹੈ। ਮੈਂ ਇਹਦੀ ਤੀਸਰੀ ਡੱਬੀ ਵੀ ਮੰਗਵਾਉਂਗੀ ਤੇ ਇਹ ਤੁਸੀਂ ਯੂਜ਼ ਕਰਕੇ ਦੇਖ ਸਕਦੇ ਹੋ। ਤੁਹਾਨੂੰ ਬਹੁਤ ਜ਼ਿਆਦਾ ਪਿਗਮੈਂਟੇਸ਼ਨ ਹੈ, ਹਾਂ, ਇਹ ਕਹਿ ਸਕਦੇ ਹਾਂ ਕਿ ਪਹਿਲੇ ਦੂਜੇ ਯੂਜ਼ 'ਚ ਫਰਕ ਨਹੀਂ ਦਿਖਦਾ ਹੈਗਾ, ਕਮ ਸੇ ਕਮ ਤੁਹਾਨੂੰ ਇੱਕ ਡੱਬੀ ਤਾਂ ਯੂਜ਼ ਕਰਨੀ ਪੈਣੀ ਹੈ। ਜਿਵੇਂ ਤੁਹਾਡੇ ਐਕਨੇ ਦੇ ਨਿਸ਼ਾਨ ਹੋ ਗਏ, ਛਾਈਆਂ ਵਗੈਰਾ, ਹਨਾ, ਡੀਪਿਗਮੈਂਟੇਸ਼ਨ, ਪਿਗਮੈਂਟੇਸ਼ਨ ਕਹਿੰਦੇ ਆ ਜਿਹਨੂੰ, ਤੇ ਉਹਨੂੰ ਵੀ ਇਹ ਕਾਫੀ ਹੱਦ ਤੱਕ ਲਾਈਟ ਕਰ ਦਿੰਦਾ ਏ। ਤੇ ਮੈਨੂੰ ਲੱਗਦਾ ਜਿਵੇਂ ਕਿ ਮੈਂ ਹੁਣ ਤੀਸਰੀ ਡੱਬੀ ਵੀ ਮੰਗਵਾਉਂਗੀ, ਯੂਜ਼ ਕਰੂੰਗੀ, ਤੇ ਜਿਹੜੀ ਮੇਰੇ ਹਲਕੇ ਹਲਕੇ ਉਹ ਰਹਿ ਗਏ, ਇਹ ਵੀ ਸਾਰੇ ਖਤਮ ਹੋ ਜਾਣਗੇ। ਤੇ ਮੈਂ ਤੁਹਾਨੂੰ ਦੱਸਿਆ ਸੀ ਕਿ ਮੈਂ ਇੱਕ ਦੋ ਪ੍ਰੋਡਕਟ ਯੂਜ਼ ਕਰਦੀ ਹਾਂ, ਐਕਟਿਵ ਵਾਲਾ ਵੀ ਮੈਂ ਯੂਜ਼ ਕਰਦੀ ਹਾਂ। ਉਹ ਫਿਲਹਾਲ ਹਾਲੇ ਤਾਂ ਮੈਨੂੰ ਕੋਈ ਇੰਨਾ ਰਿਜ਼ਲਟ ਜਾਂ ਮਿਲਿਆ ਨਹੀਂ ਹੈਗਾ ਉਹਦਾ, ਪਰ ਮੈਂ ਥੋੜ੍ਹਾ ਜਿਹਾ 15 ਕੁ ਦਿਨ ਦਾ ਰਿਵਿਊ ਦਊਂਗੀ ਉਹਦੇ ਬਾਰੇ ਵੀ ਤੁਹਾਨੂੰ। ਪਰ ਇਹ ਜੀ ਮੈਨੂੰ ਬੈਸਟ ਲੱਗਿਆ ਇਹ, ਮੈਂ ਇਹਨੂੰ 10 ਵਿੱਚੋਂ 10 ਪੁਆਇੰਟ ਦਿੰਦੀ ਹਾਂ। ਇਹ ਤੁਸੀਂ ਜ਼ਰੂਰ ਮੰਗਵਾ ਕੇ ਯੂਜ਼ ਕਰਕੇ ਜ਼ਰੂਰ ਦੇਖੋ, ਅਫੋਰਡੇਬਲ ਹੈ ਜੀ, ਇਹਨੂੰ ਵਰਤ ਕੇ ਜ਼ਰੂਰ ਦੇਖਿਓ, ਠੀਕ ਹੈ ਜੀ। ਇਹ ਮੇਰਾ ਇਮਾਨਦਾਰੀ ਵਾਲਾ ਰਿਵਿਊ ਹੈ, ਕਿਉਂਕਿ ਮੈਂ ਦੋ ਡੱਬੀਆਂ ਵਰਤ ਚੁੱਕੀ ਹਾਂ, ਉਸ ਤੋਂ ਬਾਅਦ ਹੀ ਮੈਂ ਤੁਹਾਨੂੰ ਰਿਵਿਊ ਦਿੱਤਾ ਹੈ, ਠੀਕ ਹੈ। ਜੇ ਤੁਹਾਨੂੰ ਵੀਡੀਓ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਿਓ। ਤੁਹਾਨੂੰ ਆਹ ਵਾਲੀ ਵੀਡੀਓ ਕਿਵੇਂ ਦੀ ਲੱਗੀ ਹੈ ਨਾ, ਸ਼ੇਅਰ ਵੀ ਕਰ ਦਿਓ, ਲਾਈਕ ਵੀ ਕਰਕੇ ਜਾਇਓ। ਦੇਖ ਲੈਂਦੇ ਵੀਡੀਓ, ਤੁਸੀਂ ਲਾਈਕ ਨਹੀਂ ਕਰਦੇ, ਇਹਦੇ ਨਾਲ ਨਾ ਮੈਂ ਥੋੜ੍ਹਾ ਜਿਹਾ ਲਾਈਕ ਕਰ ਦਿਆ ਕਰੋ, ਮੋਟੀਵੇਟ ਹੁੰਦੀ ਹਾਂ ਕਿ ਹਾਂ, ਮੈਂ ਹੋਰ ਵੀ ਵਧੀਆ ਜਿਹੀ ਵੀਡੀਓ ਲੈ ਕੇ ਆਵਾਂ। ਤੇ ਅੱਜ ਲਈ ਬਸ ਇੰਨਾ ਹੀ, ਮਿਲਦੇ ਹਾਂ ਅਗਲੀ ਵੀਡੀਓ 'ਚ। ਦੇਖਦੇ ਹਾਂ ਸਕਿਨ ਕੇਅਰ ਤੇ ਵੀਡੀਓ ਆਉਂਦੀ ਹੈ ਜਾਂ ਹੇਅਰ ਕੇਅਰ ਤੇ ਆਉਂਦੀ ਹੈ, ਕਿਸੇ ਹੋਰ ਟੌਪਿਕ ਤੇ ਆਉਂਦੀ ਹੈ। ਜੇ ਤੁਹਾਨੂੰ ਕੋਈ ਲੱਗਦਾ ਟੌਪਿਕ ਐਵੇਂ ਦਾ, ਤਾਂ ਤੁਸੀਂ ਮੈਨੂੰ ਕਮੈਂਟ ਕਰ ਦਿਓ, ਮੈਂ ਉਸ ਟੌਪਿਕ ਤੇ ਕੋਸ਼ਿਸ਼ ਕਰੂੰਗੀ ਵੀਡੀਓ ਲੈ ਕੇ ਆਵਾਂ। ਅੱਜ ਲਈ ਬਸ ਇੰਨਾ ਹੀ, ਮਿਲਦੇ ਹਾਂ ਅਗਲੀ ਵੀਡੀਓ 'ਚ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।